ਹਮੀਦ ਮਸੀਹ, ਮੈਂ ਪ੍ਰਧਾਨ ਪੰਜਾਬ ਕ੍ਰਿਸਚੀਅਨ ਮੂਵਮੈਂਟ। ਅੱਜ ਦੀ ਇਹ ਜਿਹੜੀ ਸਭਾ ਸੁਖਪਾਲ ਮਿਨਿਸਟਰੀ ਵੱਲੋਂ ਬੁਲਾਈ ਗਈ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ ਸਮੇਂ ਜੋ ਪੰਜਾਬ ਦੇ ਵਿੱਚ ਕ੍ਰਿਸਚੀਅਨ ਕਮਿਊਨਿਟੀ ਦੇ ਵਿਰੁੱਧ ਬਹੁਤ ਸਾਰੇ ਲੋਕਾਂ ਨੇ ਆਵਾਜ਼ ਬੁਲੰਦ ਕੀਤੀ ਹੋਈ ਆ, ਉਹਦੇ ਸੰਬੰਧ ਵਿੱਚ ਇਹਨਾਂ ਨੇ ਅੱਜ ਮੀਟਿੰਗ ਸੱਦੀ ਆ। ਅੱਜ ਦੀ ਮੀਟਿੰਗ ਦਾ ਜਿਹੜਾ ਮੁੱਖ ਏਜੰਡਾ ਹੈ ਜਾਂ ਮੰਤਵ ਆ, ਉਹ ਆ ਵੀ ਇਸ ਵੇਲੇ ਜਿਹੜਾ ਪਾਸਟਰ ਬਜਿੰਦਰ ਨੂੰ ਲੈ ਕੇ ਉਹਨੂੰ ਜੋ ਪਨਿਸ਼ਮੈਂਟ ਹੋਈ, ਉਹਦੇ ਉੱਤੇ ਜੋ ਦੋਸ਼ ਲੱਗੇ, ਉਹਨੂੰ ਲੈ ਕੇ ਮਸੀਹ ਵਿਰੋਧੀ ਤਾਕਤਾਂ ਨੇ ਕ੍ਰਿਸਚਨਾਂ ਦੇ ਉੱਤੇ ਹਮਲੇ ਸ਼ੁਰੂ ਕਰ ਦਿੱਤੇ ਆ। ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੂੰਗਾ, ਜਿਹੜਾ ਪਾਸਟਰ ਬਜਿੰਦਰ ਦੇ ਉੱਤੇ ਜੋ ਕੋਰਟ ਨੇ ਡਿਸੀਜਨ ਦਿੱਤਾ, ਅਸੀਂ ਇਸ ਕਰਕੇ ਉਹਨੂੰ ਹਾਈ ਕੋਰਟ ਤੇ ਸੁਪਰੀਮ ਕੋਰਟ ਵਿੱਚ ਚੈਲੰਜ ਕਰ ਰਹੇ ਹਾਂ, ਕਿਉਂਕਿ ਅਸੀਂ ਉਸ ਫੈਸਲੇ ਦੇ ਨਾਲ ਨਾ ਪੂਰਨ ਤੌਰ ਤੇ ਸੰਤੁਸ਼ਟ ਨਹੀਂ ਹੈਗੇ। ਇਸ ਕਰਕੇ ਨਹੀਂ ਸੰਤੁਸ਼ਟ ਹੈਗੇ ਕਿਉਂਕਿ ਜੋ ਉਹਨਾਂ ਦੇ ਸਾਹਮਣੇ ਐਵੀਡੈਂਸ ਰੱਖੇ ਗਏ ਸੀ, ਜਾਂ ਤੇ ਉਹ ਵਕੀਲ ਸਾਹਿਬ ਉਹਨਾਂ ਨੂੰ ਐਕਸਪਲੇਨ ਨਹੀਂ ਕਰ ਪਾਏ ਜਾਂ ਜੱਜ ਸਾਹਿਬ ਨੇ ਉਹਨਾਂ ਦੇ ਉੱਤੇ ਨਾ ਨਜ਼ਰਸਾਨੀ ਨਹੀਂ ਕੀਤੀ, ਕਿਉਂਕਿ ਉਸ ਔਰਤ ਨੇ ਉਹਨਾਂ ਦੇ, ਮੈਂ ਦੂਜੇ ਧਰਮਾਂ ਦਾ ਦੇਖਦਾ, ਕਿਸੇ ਦੀਆਂ ਵੀਡੀਓ ਓਪਨਲੀ ਆ ਰਹੀਆਂ ਨੇ ਸ਼ਰੇਆਮ, ਮੰਦਿਰ ਦੇ ਵਿੱਚ ਤੇ ਗੁਰਦੁਆਰੇ ਦੇ ਵਿੱਚ ਨੰਗਿਆਂ ਦੀਆਂ ਫੋਟੋ ਆ ਰਹੀਆਂ ਨੇ, ਉਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਕੀਤਾ ਜਾ ਰਿਹਾ। ਪਾਸਟਰ ਬਜਿੰਦਰ ਦੀ ਤਾਂ ਇਹੋ ਜਿਹੀ ਕੋਈ ਵੀਡੀਓ ਵੀ ਨਹੀਂ ਹੈਗੀ, ਇਸ ਤੋਂ ਗੱਲ ਵੀ ਨਹੀਂ ਹੈਗੀ, ਪਰ ਉਹਨੂੰ ਇਦਾਂ ਹਾਈਲਾਈਟ ਕਰ ਦਿੱਤਾ ਗਿਆ ਜਿੱਦਾਂ ਕਿ ਕ੍ਰਿਸਚੀਅਨਟੀ ਨੇ ਬੜਾ ਵੱਡਾ ਜੁਰਮ ਕਰ ਦਿੱਤਾ ਗਿਆ।
2018 ਦਾ ਕੇਸ ਚੱਲ ਰਿਹਾ ਵਾ।
ਹਾਂਜੀ।
ਸਰ, ਮਾਨਯੋਗ ਅਦਾਲਤ ਨੇ ਉਹਨਾਂ ਤੇ ਜਿਹੜਾ
ਮਾਨਯੋਗ ਅਦਾਲਤ ਦੇ ਸਾਹਮਣੇ ਮੈਂ ਕਹਿਣ ਲੱਗਾ ਆ।
ਤੁਸੀਂ ਮਾਨਯੋਗ ਅਦਾਲਤ ਦਾ ਫੈਸਲਾ ਨਹੀਂ ਮੰਨਦੇ?
ਨਹੀਂ ਮੰਨਦੇ ਅਸੀਂ, ਕਿਉਂ ਨਹੀਂ ਮੰਨਦੇ ਕਿ ਅਸੀਂ ਤਾਂ ਹੀ ਹਾਈ ਕੋਰਟ ਸੁਪਰੀਮ ਕੋਰਟ 'ਚ ਜਾ ਰਹੇ ਹਾਂ। ਮੇਰੀ ਗੱਲ ਸੁਣੋ ਜੀ, ਅਸੀਂ ਸੁਪਰੀਮ ਕੋਰਟ 'ਚ ਕਿਉਂ ਜਾ ਰਹੇ ਹਾਂ, ਹਾਈ ਕੋਰਟ 'ਚ ਕਿਉਂ ਲੋਕੀ ਜਾਂਦੇ ਆ? ਕਿ ਕਿਉਂਕਿ ਉਹ ਜਿਹੜੇ ਫੈਸਲੇ ਹੁੰਦੇ ਉਹਨਾਂ ਵਿੱਚ ਤਰੁੱਟੀਆਂ ਹੁੰਦੀਆਂ।
ਸਰ, ਜਿਹੜੀ ਨਵੀਂ ਕਮੇਟੀ ਤੁਹਾਡੀ ਬਣੀ, ਉਹ ਹਾਈ ਕੋਰਟ
ਜਾਏਗੀ ਜੀ, ਬਿਲਕੁਲ ਜਾਏਗੀ। ਅਸੀਂ ਜਾਵਾਂਗੇ, ਹਾਈ ਕੋਰਟ ਵੀ ਜਾਵਾਂਗੇ, ਸੁਪਰੀਮ ਕੋਰਟ ਵੀ ਜਾਵਾਂਗੇ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੀਆਂ ਮਸੀਹ ਵਿਰੋਧੀ ਤਾਕਤਾਂ ਨੇ, ਇਹ ਉਹਨਾਂ ਦਾ ਪੂਰਾ ਸ਼ੜਯੰਤਰ ਆ। ਔਰ ਜਿਹੜੀ ਤੁਸੀਂ ਗੱਲ ਉੱਥੇ ਮਾਰਕੁੱਟ ਦੀ ਦੱਸੀ ਆ, ਉਹ ਬਕਾਇਦਾ ਤੌਰ ਤੇ ਜਦੋਂ ਡੇਢ ਮਹੀਨਾ ਪਹਿਲਾਂ ਇਹ ਗੱਲ ਹੋਈ ਸੀ, ਉਦੋਂ ਬਾਅਦ ਉਹਨਾਂ ਦਾ ਕੰਪਰੋਮਾਈਜ਼ ਵੀ ਹੋ ਗਿਆ ਸੀ, ਕਿਉਂਕਿ ਉਹ ਮੈਨੇਜਮੈਂਟ ਦੀ ਮੀਟਿੰਗ ਦੀ ਗੱਲ ਸੀ। ਉਹ ਬਾਅਦ ਵਿੱਚ ਮਸੀਹ ਵਿਰੋਧੀ ਤਾਕਤਾਂ ਨੇ ਉਹਨਾਂ ਨੂੰ ਖੜਾ ਕਰਕੇ ਤੇ ਉਹਦੇ ਤੇ ਉਹਨੂੰ ਕੋਰਟ 'ਚ ਲੈ ਕੇ ਗਏ ਆ। ਆ ਜਿਹੜਾ ਕਪੂਰਥਲੇ ਕੇਸ ਹੋਇਆ।
ਸਰ, ਵੀਡੀਓ ਤੋਂ ਬਾਅਦ ਕਈ ਬਿਆਨ ਆ ਗਏ ਉਹਨਾਂ ਦੇ ਵੀ ਸਾਨੂੰ
ਯਾਰ, ਉਹ ਬਿਆਨ ਮਾਰਚ 20 ਤੋਂ ਬਾਅਦ ਦੇ ਆਏ ਆ। ਕੋਈ ਮੈਨੂੰ ਦੇਖੋ ਤੁਹਾਡੇ ਧਿਆਨ 'ਚ।
ਤੁਹਾਡੇ ਕਹਿਣ ਦਾ ਭਾਵ ਕਿਹੜੇ ਸਾਰੇ ਬਿਆਨ ਆਏ, ਉਹ ਫੇਕ ਆਏ?
ਨਹੀਂ, ਫੇਕ ਨਹੀਂ ਮੈਂ ਕੋਈ ਵੀ ਕਹਿ ਰਿਹਾ। ਮੈਂ ਤੁਹਾਨੂੰ ਇਹ ਕਹਿ ਰਿਹਾ ਆ ਕਿ ਜਿਹੜਾ ਉਹ ਕਾਂਡ ਆ, ਉਹ 13 ਫਰਵਰੀ ਦਾ ਆ। ਜਿਹੜੇ ਉਹ ਬਾਅਦ ਚ ਜਿੰਨੇ ਬਿਆਨ ਆਉਣੇ ਸ਼ੁਰੂ ਹੋਏ, ਉਹ 20 ਮਾਰਚ ਤੋਂ ਬਾਅਦ ਸ਼ੁਰੂ ਹੋਏ। ਜੇ 13 ਫਰਵਰੀ ਦਾ ਸੀ ਤੇ 14 ਨੂੰ ਦਿੰਦੇ ਹੋ, 15 ਨੂੰ ਦਿੰਦੇ, ਉਹ ਮਹੀਨਾ ਡੇਢ ਮਹੀਨਾ ਕਿਉਂ ਚੁੱਪ ਰਿਹਾ ਬਈ? ਮਸੀਹ ਵਿਰੋਧੀ ਤਾਕਤਾਂ ਨੇ ਉਹਨਾਂ ਨੂੰ ਮੈਨੇਜ ਕੀਤਾ ਵੀ ਭਾਈ ਆਓ ਤੇ ਆਹ ਕੰਮ ਕਰੋ। ਆ ਜਿਹੜੀ
ਮੰਨਦੇ ਕਿਉਂ ਸਰ?
ਇਸ ਵੇਲੇ ਸਾਡੇ ਸਾਹਮਣੇ ਸਾਰੇ ਜਿੰਨੇ ਬੋਲਣ ਡਏ ਨੇ, ਮਸੀਹ ਵਿਰੋਧੀ ਤਾਕਤਾਂ ਹੀ ਆ। ਆਰਐਸਐਸ ਸਾਡੇ ਵਿਰੁੱਧ ਆ, ਬੀਜੇਪੀ ਸਾਡੇ ਵਿਰੁੱਧ ਆ, ਬਹੁਤ ਸਾਰੀਆਂ ਟੀਮਾਂ ਸਾਡੇ ਵਿਰੁੱਧ ਨੇ, ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਬਣੀਆਂ ਨੇ। ਮੰਨ ਲਓ ਮੈਂ ਜਿਹੜਾ ਸਿੱਖ ਹੈ ਨਾ, ਬਹੁਤ ਇੰਟੈਲੀਜੈਂਟ ਆ। ਜਿਹੜਾ ਓਰੀਜਨਲ ਸਿੱਖ ਆ, ਉਹ ਸਾਡੇ ਵਿਰੁੱਧ ਨਹੀਂ ਹੈਗਾ। ਪਰ ਉਹਦੇ ਵਿੱਚ ਜਿਹੜੇ ਕ੍ਰਿਪਟੋ ਸਿੱਖ ਆ ਗਏ ਆ, ਜਿਹੜੇ ਆਪਣੇ ਆਪ ਨੂੰ ਸੋ ਕਾਲਡ ਸਿੱਖ ਕਹਿਣ ਲੱਗ ਪਏ, ਇਸੇ ਤਰ੍ਹਾਂ ਹਿੰਦੂਇਜ਼ਮ ਵਿੱਚ ਜਿਹੜੇ ਸੋ ਕਾਲਡ ਕ੍ਰਿਪਟੋ ਹਿੰਦੂ ਆ ਗਏ, ਉਹ ਸਾਡੇ ਵਿਰੁੱਧ ਸਿਸਟਮ ਖੜਾ ਕਰਦੇ ਪਏ ਆ। ਉਹਨਾਂ ਨੇ ਉਹਨਾਂ ਨੂੰ ਵੀ ਤਿਆਰ ਕੀਤਾ। ਆ ਜਿਹੜੀ ਕੁੜੀ ਕਪੂਰਥਲੇ ਜਿਹਨੇ ਪਰਚਾ ਦਰਜ ਕਰਾਇਆ, ਉਹ 2017 ਦਾ ਕਾਂਡ ਆ, ਉਹ 8 ਸਾਲਾਂ ਬਾਅਦ ਉਹ ਵੀ ਆ ਗਈ। ਉਹਨੂੰ ਲੈ ਕੇ ਆਏ ਉੱਥੋਂ ਬਾਹਰੋਂ ਮੱਧ ਪ੍ਰਦੇਸ਼ ਚੋਂ। ਇਹ ਜਿਹੜੇ ਸਾਰੇ ਸਿਸਟਮ, ਜਿਹੜੀਆਂ ਮਸੀਹ ਵਿਰੋਧੀ ਤਾਕਤਾਂ ਨੇ, ਉਹ ਇੱਕਦਮ ਸਰਗਰਮ ਹੋ ਗਈਆਂ। ਉਹਨਾਂ ਨੇ ਸਾਰਾ ਇਹ ਮੈਨੇਜ ਕਰਕੇ ਉਹਦੇ ਉੱਤੇ, ਜੱਜ ਦੇ ਉੱਤੇ ਇਹਨਾਂ ਦਾ ਪ੍ਰੈਸ਼ਰ ਬਿਲਡ ਕਰਤਾ ਕਿ ਉਹਨਾਂ ਨੂੰ ਜਿਹੜੀ ਸਜ਼ਾ ਆ। ਮੈਂ ਕੱਲ੍ਹ ਹੀ ਮੈਂ ਦੇਖੀ ਮੋਗਾ ਸੈਕਸ ਕਾਂਡ, ਤੁਸੀਂ ਦੇਖਿਆ ਹੀ ਹੋਣਾ, ਪੁਨਿਸ਼ਮੈਂਟ ਆਈ। ਇਦਾਂ ਦਾ ਸੈਕਸ ਕਾਂਡ ਆਇਆ ਜਿਹਦੇ ਉੱਤੇ ਅੱਜ ਪੁਨਿਸ਼ਮੈਂਟ ਕਿੰਨੀ ਆ ਗਈ? ਕਿਸੇ ਨੂੰ 3 ਸਾਲ ਤੇ ਕਿਸੇ ਨੂੰ 5 ਸਾਲ।
ਸਰ, ਕੋਰਟ ਦਾ ਲਾਅ ਨਾ, ਕਿਉਂਕਿ
ਕੋਰਟ ਦਾ ਲਾਅ ਇਹੋ ਤੇ ਮੈਂ
ਆਟੋਮੈਟਿਕ ਟਾਈਮ ਤਾਂ ਲੱਗਣਾ ਹੀ ਹੁੰਦਾ।
ਨਹੀਂ, ਮੈਂ ਟਾਈਮ ਦੀ ਮੈਂ ਗੱਲ ਨਹੀਂ ਕੀਤੀ, ਮੈਂ ਟਾਈਮ ਦੀ ਤੇ ਗੱਲ ਹੀ ਨਹੀਂ ਕਰ ਰਿਹਾ। ਮੈਂ ਤੇ ਕਹਿੰਦਾ ਉਹ 13 ਸਾਲ ਬਾਅਦ ਡਿਸੀਜਨ ਆਇਆ, ਪਰ ਆਇਆ ਕੀ? ਇੰਨਾ ਉਹਦੇ ਚ ਇਹਨਾਂ ਨੇ ਕਮ ਸੇ ਕਮ 300 ਬੰਦਾ ਉਹਦੇ ਚ ਇਨਵੋਲਵ ਸੀ ਔਰ 300 ਬੰਦੇ ਦਾ ਸੈਕਸ ਸਕੈਂਡਲ ਸੀਗਾ ਔਰ ਇਸ ਦੇਸ਼ ਦੇ ਬੜੇ ਬੜੇ ਪੰਜਾਬ ਦੇ ਲੋਕੀ ਉਹਦੇ ਚ ਇਨਵੋਲਵ ਸੀ। ਲਾਸਟ ਵਿੱਚ ਪੰਜ ਬੰਦੇ ਕੱਢੇ ਔਰ ਪੰਜਾਂ ਨੂੰ ਸਜ਼ਾ ਕਿੰਨੀ ਦਿੱਤੀ? 3 ਸਾਲ ਤੇ 5 ਸਾਲ। ਔਰ ਜਿਹੜਾ ਸਾਡਾ Prophat ਜੀ ਨੇ, ਬਜਿੰਦਰ ਜੀ, ਮੁਕੱਦਮਾ ਬੇਸ਼ੱਕ 8 ਸਾਲ ਚੱਲਿਆ, ਅਸੀਂ ਉਹਦੇ ਤੋਂ ਇਹ ਤੋਂ ਜੇ ਉਹਨਾਂ ਕਸੂਰਵਾਰ ਆ ਤਾਂ ਸਾਨੂੰ ਇਸ ਚੀਜ਼ ਦਾ ਨਹੀਂ ਵੀ ਕਸੂਰ ਕੀਤਾ, ਤੇ ਜੇ ਕਸੂਰ ਕੀਤਾ ਆ ਤੇ ਜੋ ਉਹਦੇ ਮੁਤਾਬਕ ਬਣਦੀ ਸਜ਼ਾ ਦਿਓ, ਕਿਉਂਕਿ ਉਹਦੀ ਤਾਂ ਕੋਈ ਵੀਡੀਓ ਵੀ ਨਹੀਂ ਸਾਹਮਣੇ ਆਈ, ਉਹਦਾ ਤਾਂ ਲੜਕੀ ਪ੍ਰੋਡਿਊਸ ਵੀ ਨਹੀਂ ਕੁਝ ਵੀ ਕਰ ਪਾਈ। ਜਦ ਕਿ ਉਸ ਲੜਕੀ ਦਾ ਤੁਸੀਂ ਜਿਹੜੇ ਪਹਿਲੇ ਉਹਦੀਆਂ ਤਿੰਨ ਜੱਜਮੈਂਟ ਆਈਆਂ ਨੇ, ਜਿਹੜਾ ਊਧਮਪੁਰ ਕਾਂਡ ਹੋਇਆ, ਉਸ ਲੜਕੀ ਨੇ ਜਿਹੜਾ ਉੱਥੇ ਸੈਕਸ ਦਾ ਇਲਜ਼ਾਮ ਲਾਇਆ ਸੀ, ਰੇਪ ਦਾ ਕੇਸ, ਦੋ ਕੇਸ ਉਹਨੇ ਮੋਹਾਲੀ ਦੇ ਵਿੱਚ ਕੀਤੇ ਸੀ, ਉਹਨਾਂ ਸਾਰਿਆਂ ਦੀ ਜੱਜਮੈਂਟ ਦੇਖ ਲਓ ਕੀ ਕਹਿ ਰਹੀ। ਉਹਦੇ ਚ ਉਹ ਜੱਜਮੈਂਟ ਇਹ ਕਹਿ ਰਹੀ ਆ ਕਿ ਉਹ ਲੜਕੀ ਨੇ ਜਿਹੜਾ ਆ ਉਹ ਇਸ ਚੀਜ਼ ਦੀ ਮੁਕੱਦਮਾ ਦਰਜ ਕਰਾਉਣ ਦੀ ਉਹ ਤੇ ਆਦੀ ਹੈਗੀ।
ਠੀਕ ਹੈ।
ਮੈਂ ਤੁਹਾਨੂੰ ਇਹ ਗੱਲ, ਨਹੀਂ, ਇੱਕ ਮਿੰਟ ਲਈ ਜੀ, ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ, ਇਹ ਜਿਹੜੀਆਂ ਮਸੀਹ ਵਿਰੋਧੀ ਤਾਕਤਾਂ ਨੇ, ਅਸੀਂ ਉਹਨਾਂ ਨੂੰ ਆ ਸਾਰਾ ਸਿਸਟਮ ਜਿਹੜਾ ਕਰਦੇ ਪਏ, ਅਸੀਂ ਆਪਸ ਵਿੱਚ ਏਕਤਾ ਜਿਹੜਾ ਸਾਡੀ ਆਪਸ ਵਿੱਚ
ਤੁਹਾਡੀ ਮਿਨਿਸਟਰੀ ਖੜੀ ਹੈ ਜੀ ਬਲਜਿੰਦਰ ਪਾਸਟਰ?
ਬਿਲਕੁਲ ਖੜੀ ਹੈ।
ਠੀਕ ਹੈ ਜੀ।